ਵਡਹੰਸ ਮਹੱਲਾ ਚੌਥਾ। ਹਉ ਗੁਰ ਬਿਨ ਹਉ ਗੁਰ ਬਿਨ ਖਰੀ ਨਿਮਾਣੀ RAM। ਜਗ ਜੀਵਨ ਜਗ ਜੀਵਨ ਦਾਤਾ ਗੁਰ ਮੇਲ ਸਮਾਣੀ RAM। ਸਤਿਗੁਰ ਮੇਲ ਹਰ ਨਾਮ ਸਮਾਣੀ, ਜਪ ਹਰ ਹਰ ਨਾਮ ਧਿਆਇਆ। ਜਿਸ ਕਾਰਨ ਹਉ ਢੂੰਡ ਢੂਢੇਦੀ, ਸੋ ਸੱਜਣ ਹਰ ਘਰ ਪਾਇਆ। ਏਕ ਦ੍ਰਿਸ਼ਟ ਹਰ ਏਕੋ ਜਾਤਾ, ਹਰ ਆਤਮ ਰਾਮ ਪਛਾਣੀ। ਹਉ ਗੁਰ ਬਿਨ ਹਉ ਗੁਰ ਬਿਨ ਖਰੀ ਨਿਮਾਣੀ। ਜਿਨਾ ਸਤਿਗੁਰ ਜਿਨ ਸਤਿਗੁਰ ਪਾਇਆ, ਤਿਨ ਹਰ ਪ੍ਰਭ ਮੇਲ ਮਿਲਾਏ RAM। ਤਿਨ ਚਰਨ ਤਿਨ ਚਰਨ ਸਰੇਵ ਹੈ, ਹਮ ਲਗ ਹੈ ਤਿਨ ਕੈ ਪਾਏ RAM।
ਜਿਨਾ ਸਤਿਗੁਰ ਜਿਨ ਸਤਿਗੁਰ ਪਾਇਆ। ਪਾਠ ਅੰਤਰ ਪਾਠ ਭੇਦ ਕੰਨੇ ਦਾ, ਪਹਿਲਾਂ ਨੰਨੇ ਨੂੰ ਕੰਨਾ ਹੈ, ਫੇਰ ਨੰਨਾ ਮੁਕਤਾ ਹੈ। ਇਸੇ ਪ੍ਰਕਾਰ ਹੀ ਇਸ ਦਾ ਉਚਾਰਨ ਕਰਨਾ ਹੈ। ਜਿਨਾ ਸਤਿਗੁਰ ਜਿਨ ਸਤਿਗੁਰ ਪਾਇਆ। ਬੇਧਿਆਨੀ ਵਿੱਚ ਦੋਵਾਂ ਥਾਵਾਂ ਤੇ ਜਿਨਾ ਲਾ ਜਾਂਦੇ ਨੇ, ਇਹ ਖਿਆਲ ਰੱਖਣਾ ਜੀ। ਹਾਂਜੀ।
ਜਿਨਾ ਸਤਿਗੁਰ ਜਿਨ ਸਤਿਗੁਰ ਪਾਇਆ, ਤਿਨ ਹਰ ਪ੍ਰਭ ਮੇਲ ਮਿਲਾਏ RAM। ਤਿਨ ਚਰਨ ਤਿਨ ਚਰਨ ਸਰੇਵ ਹੈ, ਹਮ ਲਗ ਹੈ ਤਿਨ ਕੈ ਪਾਏ RAM। ਹਰ ਹਰ ਚਰਨ ਸਰੇਵ ਹੈ ਤਿਨ ਕੇ, ਹਰ ਹਰ ਚਰਨ ਸਰੇਵ ਹੈ ਤਿਨ ਕੇ। ਜਿਨ ਸਤਿਗੁਰ ਪੁਰਖ ਪ੍ਰਭ ਧਿਆਇਆ। ਤੂੰ ਵੱਡ ਦਾਤਾ ਅੰਤਰ ਜਾਮੀ, ਮੇਰੀ ਸਰਦਾ ਪੂਰ ਹਰ ਰਾਇਆ। ਗੁਰ ਸਿੱਖ ਮੇਲ ਮੇਰੀ ਸਰਦਾ ਪੂਰੀ, ਅਨਦਿਨ RAM ਗੁਣ ਗਾਏ। ਜਿਨ ਸਤਿਗੁਰ ਜਿਨ ਸਤਿਗੁਰ ਪਾਇਆ, ਤਿਨ ਹਰ ਪ੍ਰਭ ਮੇਲ ਮਿਲਾਏ।
ਕਈ ਜਗ੍ਹਾ ਤੇ ਅੱਗੇ ਵੀ ਬੇਨਤੀ ਕਰ ਆਏ ਹਾਂ, ਜਿਵੇਂ ਉੱਪਰ ਪਾਠ ਆਇਆ ਹੈ, ਜਿਨ ਸਤਿਗੁਰ ਪੁਰਖ ਪ੍ਰਭ ਧਿਆਇਆ। ਧੱਦੇ ਨੂੰ ਕੰਨਾ ਈੜੀ ਸਿਹਾਰੀ ਐੜੇ ਕੰਨਾ, ਪਰ ਨਾਲ ਹੀ ਧੱਦੇ ਦੇ ਪੈਰ ਵਿੱਚ ਅੱਧਾ ਯਈਆ ਹੈ। ਸੋ ਇਹ ਧਾਇਆ ਪਾਠ ਨਹੀਂ ਕਰਨਾ, ਇਸ ਨੂੰ ਧਿਆਇਆ ਬੋਲਣਾ ਹੈ। ਜਿਵੇਂ ਆਪ ਜੀ ਨੇ ਪਾਠ ਸਰਵਣ ਕੀਤਾ ਸੀ, ਇਹ ਵਿਚਾਰ ਸਦਾ ਚੇਤੇ ਰੱਖਣੀ, ਧਿਆਇਆ ਪਾਠ ਹੈ। ਹਾਂਜੀ।
ਹਉ ਵਾਰੀ ਹਉ ਵਾਰੀ ਗੁਰ ਸਿੱਖ ਮੀਤ ਪਿਆਰੇ RAM। ਹਰ ਨਾਮੋ ਹਰ ਨਾਮ ਸੁਣਾਏ, ਮੇਰਾ ਪ੍ਰੀਤਮ ਨਾਮ ਆਧਾਰੇ RAM। ਹਰ ਹਰ ਨਾਮ ਮੇਰਾ ਪ੍ਰਾਨ ਸਖਾਈ, ਤਿਸ ਬਿਨ ਘੜੀ ਨਿਮਖ ਨਹੀਂ ਜੀਵਾਂ। ਹਰ ਹਰ ਕਿਰਪਾ ਕਰੇ ਸੁਖ ਦਾਤਾ, ਗੁਰਮੁਖ ਅੰਮ੍ਰਿਤ ਪੀਵਾਂ।
ਹਰ ਆਪੇ ਸਰਦਾ ਲਾਏ ਮਿਲਾਏ, ਹਰ ਆਪੇ ਆਪ ਸਵਾਰੇ। ਹਉ ਵਾਰੀ ਹਉ ਵਾਰੀ ਗੁਰ ਸਿੱਖ ਮੀਤ ਪਿਆਰੇ। ਹਰ ਆਪੇ ਹਰ ਆਪੇ ਪੁਰਖ ਨਿਰੰਜਨ ਸੋਈ RAM। ਹਰ ਆਪੇ ਹਰ ਆਪੇ ਮੇਲੈ ਕਰੈ ਸੋ ਹੋਈ RAM। ਜੋ ਹਰ ਪ੍ਰਭ ਭਾਵੈ ਸੋਈ ਹੋਵੈ, ਅਵਰ ਨ ਕਰਣਾ ਜਾਈ। ਬਹੁਤ ਸਿਆਣਪ ਲਿਆ ਨਾ ਜਾਈ, ਕਰ ਥਾਕੇ ਸਭ ਚਤੁਰਾਈ। ਗੁਰ ਪ੍ਰਸਾਦ ਜਨ ਨਾਨਕ ਦੇਖਿਆ, ਮੈਂ ਹਰ ਬਿਨ ਅਵਰ ਨ ਕੋਈ। ਹਰ ਆਪੇ ਹਰ ਆਪੇ ਪੁਰਖ ਨਿਰੰਜਨ ਸੋਈ। ਵਡਹੰਸ ਮਹੱਲਾ ਚੌਥਾ। ਹਰ ਸਤਿਗੁਰ ਹਰ ਸਤਿਗੁਰ ਮੇਲ, ਹਰ ਸਤਿਗੁਰ ਚਰਨ ਹਮ ਭਾਇਆ RAM। ਤਿਮਰ ਅਗਿਆਨ ਗਵਾਇਆ, ਗੁਰ ਗਿਆਨ ਅੰਜਨ ਗੁਰ ਪਾਇਆ RAM। ਗੁਰ ਗਿਆਨ ਅੰਜਨ ਸਤਿਗੁਰੂ ਪਾਇਆ, ਅਗਿਆਨ ਅੰਧੇਰ ਬਿਨਾਸੇ। ਸਤਿਗੁਰ ਸੇਵ ਪਰਮ ਪਦ ਪਾਇਆ, ਹਰ ਜਪਿਆ ਸਾਸ ਗਿਰਾਸੇ। ਜਿਨ ਕੋ ਹਰ ਪ੍ਰਭ ਕਿਰਪਾ ਧਾਰੀ, ਤੇ ਸਤਿਗੁਰ ਸੇਵਾ ਲਾਇਆ। ਹਰ ਸਤਿਗੁਰ ਹਰ ਸਤਿਗੁਰ ਮੇਲ, ਹਰ ਸਤਿਗੁਰ ਚਰਨ ਹਮ ਭਾਇਆ। ਮੇਰਾ ਸਤਿਗੁਰ ਮੇਰਾ ਸਤਿਗੁਰ ਪਿਆਰਾ, ਮੈਂ ਗੁਰ ਬਿਨ ਰਹਿਣ ਨਾ ਜਾਈ RAM। ਹਰ ਨਾਮੋ ਹਰ ਨਾਮ ਦੇਵੈ, ਮੇਰਾ ਅੰਤ ਸਖਾਈ RAM। ਹਰ ਹਰ ਨਾਮ ਮੇਰਾ ਅੰਤ ਸਖਾਈ, ਗੁਰ ਸਤਿਗੁਰ ਨਾਮ ਦ੍ਰਿੜਾਇਆ। ਜਿਥੈ ਪੁੱਤ ਕਲੱਤਰ ਕੋਈ ਬੇਲੀ ਨਾਹੀ, ਤਿਥੈ ਹਰ ਹਰ ਨਾਮ ਛਡਾਇਆ। ਧੰਨ ਧੰਨ ਸਤਿਗੁਰ ਪੁਰਖ ਨਿਰੰਜਨ, ਜਿਤ ਮਿਲ ਹਰ ਨਾਮ ਧਿਆਈ। ਮੇਰਾ ਸਤਿਗੁਰ ਮੇਰਾ ਸਤਿਗੁਰ ਪਿਆਰਾ, ਮੈਂ ਗੁਰ ਬਿਨ ਰਹਿਣ ਨਾ ਜਾਈ। ਜਿਨੀ ਦਰਸ਼ਨ ਜਿਨੀ ਦਰਸ਼ਨ ਸਤਿਗੁਰ ਪੁਰਖ ਨਾ ਪਾਇਆ RAM। ਤਿਨ ਨਿਹਫਲ ਤਿਨ ਨਿਹਫਲ ਜਨਮ, ਸਭ ਬ੍ਰਿਥਾ ਗਵਾਇਆ RAM। ਨਿਹਫਲ ਜਨਮ ਤਿਨ ਬ੍ਰਿਥਾ ਗਵਾਇਆ, ਤੇ ਸਾਕਤ ਮੋਏ ਮਰ ਝੂਰੇ। ਘਰ ਹੋਦੈ ਰਤਨ ਪਦਾਰਥ ਭੂਖੇ, ਘਰ ਹੋਦੈ ਰਤਨ ਪਦਾਰਥ ਭੂਖੇ, ਭਾਗਹੀਣ ਹਰ ਦੂਰੇ। ਹਰ ਹਰ ਤਿਨ ਕਾ ਦਰਸ ਨਾ ਕਰੀਅਹੁ, ਜਿਨੀ ਹਰ ਹਰ ਨਾਮ ਨਾ ਧਿਆਇਆ। ਜਿਨੀ ਦਰਸ਼ਨ ਜਿਨੀ ਦਰਸ਼ਨ ਸਤਿਗੁਰ ਪੁਰਖ ਨਾ ਪਾਇਆ। ਹਮ ਚਾਤ੍ਰਿਕ ਹਮ ਚਾਤ੍ਰਿਕ ਦੀਨ, ਹਰ ਪਾਸ ਬੇਨੰਤੀ RAM। ਗੁਰ ਮਿਲ ਗੁਰ ਮੇਲ ਮੇਰਾ ਪਿਆਰਾ, ਹਮ ਸਤਿਗੁਰ ਕਰਹਿ ਭਗਤੀ RAM।
ਗੁਰ ਮਿਲ ਗੁਰ ਮੇਲ ਹਰ ਹਰ ਸਤਿਗੁਰ ਕਰਹਿ ਭਗਤੀ, ਜਾਂ ਹਰ ਪ੍ਰਭ ਕਿਰਪਾ ਧਾਰੇ।
ਹਾਂ, ਠੀਕ ਹੈ।
ਮੈਂ ਗੁਰ ਬਿਨ ਅਵਰ ਨ ਕੋਈ ਬੇਲੀ, ਗੁਰ ਸਤਿਗੁਰ ਪ੍ਰਾਣ ਹਮਾਰੇ। ਮੈਂ ਗੁਰ ਬਿਨ ਅਵਰ ਨ ਕੋਈ ਬੇਲੀ, ਗੁਰ ਸਤਿਗੁਰ ਪ੍ਰਾਣ ਹਮਾਰੇ। ਕਹੋ ਨਾਨਕ ਗੁਰ ਨਾਮ ਦ੍ਰਿੜਾਇਆ, ਹਰ ਹਰ ਨਾਮ ਹਰ ਸਤੀ। ਹਮ ਚਾਤ੍ਰਿਕ ਹਮ ਚਾਤ੍ਰਿਕ ਦੀਨ, ਹਰ ਪਾਸ ਬੇਨੰਤੀ। ਵਡਹੰਸ ਮਹੱਲਾ ਚੌਥਾ। ਹਰ ਕਿਰਪਾ ਹਰ ਕਿਰਪਾ ਕਰ, ਸਤਿਗੁਰ ਮੇਲ ਸੁਖ ਦਾਤਾ ਰਾਮ। ਹਮ ਪੂਛਹਿ ਹਮ ਪੂਛਹਿ, ਸਤਿਗੁਰ ਪਾਸ ਹਰ ਬਾਤਾ ਰਾਮ। ਸਤਿਗੁਰ ਪਾਸ ਸਤਿਗੁਰ ਪਾਸ ਹਰ ਬਾਤ ਪੂਛਹਿ, ਜਿਨ ਨਾਮ ਪਦਾਰਥ ਪਾਇਆ। ਪਾਏ ਲਗਹਿ ਨਿਤ ਕਰਹਿ ਬੇਨੰਤੀ, ਗੁਰ ਸਤਿਗੁਰ ਪੰਥ ਬਤਾਇਆ। ਸੋਈ ਭਗਤ ਦੁਖ ਸੁਖ ਸਮਤ ਕਰ ਜਾਣੈ, ਹਰ ਹਰ ਨਾਮ ਹਰ ਰਾਤਾ। ਹਰ ਕਿਰਪਾ ਹਰ ਕਿਰਪਾ ਕਰ, ਗੁਰ ਸਤਿਗੁਰ ਮੇਲ ਸੁਖ ਦਾਤਾ।
ਸੋਈ ਭਗਤ ਦੁਖ ਸੁਖ ਸਮਤ ਕਰ ਜਾਣੈ। ਸਮਤ ਦਾ ਭਾਵ ਹੈ ਇੱਕ ਬਰਾਬਰ, ਇੱਕੋ ਜਿਹੇ, ਸਮਾਨ। ਸਮਤ ਪਾਠ ਨਹੀਂ ਕਰਨਾ ਤੇ ਸਮਤ ਨਹੀਂ ਕਹਿ ਜਾਣਾ, ਸਮਤ। ਸੋ ਸਮਤ, ਸੱਸਾ ਮੰਮਾ ਤੱਤਾ, ਪੂਰੇ ਪੂਰੇ ਅੱਖਰ ਇਹ ਬੋਲਣੇ ਨੇ, ਸਮਤ ਕਰ ਜਾਣਾ ਹੈ। ਹਾਂਜੀ।
ਸੋਈ ਭਗਤ ਦੁਖ ਸੁਖ ਸਮਤ ਕਰ ਜਾਣੈ, ਹਰ ਹਰ ਨਾਮ ਹਰ ਰਾਤਾ। ਹਰ ਕਿਰਪਾ ਹਰ ਕਿਰਪਾ ਕਰ, ਗੁਰ ਸਤਿਗੁਰ ਮੇਲ ਸੁਖ ਦਾਤਾ। ਸੁਣ ਗੁਰਮੁਖ ਸੁਣ ਗੁਰਮੁਖ ਨਾਮ, ਸਭ ਬਿਨਸੇ ਹਉ ਮੈਂ ਪਾਪਾ ਰਾਮ। ਜਪ ਹਰ ਹਰ ਜਪ ਹਰ ਹਰ ਨਾਮ, ਲਥਿਅੜੇ ਜਗ ਤਾਪਾ ਰਾਮ। ਹਰ ਹਰ ਨਾਮ ਜਿਨੀ ਆਰਾਧਿਆ, ਤਿਨ ਕੇ ਦੁਖ ਪਾਪ ਨਿਵਾਰੇ। ਸਤਿਗੁਰ ਗਿਆਨ ਖੜਗ ਹਥ ਦੀਨਾ, ਜਮ ਕੰਕਰ ਮਾਰ ਬਿਦਾਰੇ। ਹਰ ਪ੍ਰਭ ਕਿਰਪਾ ਧਾਰੀ ਸੁਖ ਦਾਤੇ, ਦੁਖ ਲਾਥੇ ਪਾਪ ਸੰਤਾਪਾ। ਸੁਣ ਗੁਰਮੁਖ ਸੁਣ ਗੁਰਮੁਖ ਨਾਮ, ਸਭ ਬਿਨਸੇ ਹਉ ਮੈਂ ਪਾਪਾ। ਜਪ ਹਰ ਹਰ ਜਪ ਹਰ ਹਰ ਨਾਮ, ਮੇਰਾ ਮਨ ਭਾਇਆ ਰਾਮ। ਮੁਖ ਗੁਰਮੁਖ ਮੁਖ ਗੁਰਮੁਖ ਜਪ, ਸਭ ਰੋਗ ਗਵਾਇਆ ਰਾਮ। ਗੁਰਮੁਖ ਜਪ ਸਭ ਰੋਗ ਗਵਾਇਆ, ਅਰੋਗਤ ਭਏ ਸਰੀਰਾ। ਅਨਦਿਨ ਸਹਿਜ ਸਮਾਦ ਹਰ ਲਾਗੀ, ਹਰ ਜਪਿਆ ਗਹਿਰ ਗੰਭੀਰਾ। ਜਾਤ ਅਜਾਤ ਨਾਮ ਜਿਨ ਧਿਆਇਆ, ਤਿਨ ਪਰਮ ਪਦਾਰਥ ਪਾਇਆ। ਜਪ ਹਰ ਹਰ ਜਪ ਹਰ ਹਰ ਨਾਮ, ਮੇਰਾ ਮਨ ਭਾਇਆ।
ਹਰ ਧਾਰਹੁ ਹਰ ਧਾਰਹੁ ਕਿਰਪਾ, ਕਰ ਕਿਰਪਾ ਲੇਹੁ ਉਬਾਰੇ RAM। ਹਮ ਪਾਪੀ ਹਮ ਪਾਪੀ ਨਿਰਗੁਣ ਦੀਨ ਤੁਮਾਰੇ RAM। ਹਮ ਪਾਪੀ ਨਿਰਗੁਣ ਦੀਨ ਤੁਮਾਰੇ, ਹਰ ਦਇਆਲ ਸਰਣ ਆਇਆ। ਤੂੰ ਦੁਖ ਭੰਜਨ ਸਰਬ ਸੁਖ ਦਾਤਾ, ਹਮ ਪਾਥਰ ਤਰੇ ਤਰਾਇਆ। ਸਤਿਗੁਰ ਭੇਟ RAM ਰਸ ਪਾਇਆ, ਜਨ ਨਾਨਕ ਨਾਮ ਉਧਾਰੇ। ਹਰ ਧਾਰਹੁ ਹਰ ਧਾਰਹੁ ਕਿਰਪਾ, ਕਰ ਕਿਰਪਾ ਲੇਹੁ ਉਬਾਰੇ RAM।